ਹਿੰਦੂ ਨਾਵਾਂ ਦੀ ਸ਼ੁਰੂ ਤੋਂ ਦਹਿਸ਼ਤ ਰਹੀ ਹੈ। ਸਾਡੇ ਉਹਨਾਂ ਸ਼ੇਰਾਂ ਨੇ ਕੁਰਬਾਨੀਆਂ ਦਿੱਤੀਆਂ ਨੇ। ਐਕਚੁਅਲ ਜਿਹੜੇ ਹਿੰਦੂ ਲੀਡਰ ਕਹਿੰਦੇ ਨੇ ਨਾ, ਤੇ ਮੈਂ ਉਹਨਾਂ ਨੂੰ ਕਹਾਂਗਾ ਕਿ ਉਹਨਾਂ ਦੀ ਕਮਾਈ ਕੀਤੀ ਹੋਈ ਤੋਂ ਕੁਰਸੀ ਤੇ ਬਹਿ ਕੇ ਖਾ ਰਹੇ ਆ।
ਲੁਧਿਆਣਾ ਦੇ ਸਥਾਨਕ ਸਰਕਟ ਹਾਊਸ 'ਚ ਪੰਜਾਬ ਦੇ ਵੱਖ-ਵੱਖ ਹਿੰਦੂ ਸੰਗਠਨ ਦੇ ਆਗੂ ਪਹੁੰਚੇ, ਜਿੱਥੇ ਉਹਨਾਂ ਨੇ ਸੰਦੀਪ ਗੋਰਾ ਥਾਪਰ ਮਾਮਲੇ 'ਚ ਸਖਤ ਕਾਰਵਾਈ ਤੇ ਐਨਆਈਏ ਤੋਂ ਜਾਂਚ ਦੀ ਮੰਗ ਕੀਤੀ। ਉੱਥੇ ਉਹਨਾਂ ਇੱਕਜੁੱਟਤਾ ਦੀ ਗੱਲ ਕਹੀ ਤੇ ਉਹਨਾਂ ਕਿਹਾ ਕਿ ਤਮਾਮ ਹਿੰਦੂ ਸੰਗਠਨ ਇੱਕਜੁੱਟਤਾ ਦੇ ਨਾਲ ਅੰਮ੍ਰਿਤਸਰ ਤੋਂ ਇੱਕ ਜਾਗੋ ਕੱਢਣਗੇ। ਇਸ ਦੇ ਨਾਲ ਹੀ ਲੋਕਾਂ ਨੂੰ ਸੁਨੇਹਾ ਦੇਣਗੇ ਕਿ ਸਾਰੇ ਹਿੰਦੂ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਉਧਰ ਮੀਡੀਆ ਨਾਲ ਗੱਲਬਾਤ ਕਰਦੇ ਸ਼ਿਵ ਸੈਨਾ ਆਗੂ ਰੋਹਿਤ ਸਾਨੀ ਨੇ ਕਿਹਾ ਕਿ ਜਿੱਥੇ ਅੱਜ ਵਿਸ਼ੇਸ਼ ਮੁੱਦੇ ਤੇ ਵਿਚਾਰਾਂ ਹੋਈਆਂ ਨੇ, ਤਾਂ ਉੱਥੇ ਸੰਦੀਪ ਗੋਰਾ ਥਾਪਰ ਮਾਮਲੇ ਦੇ ਵਿੱਚ ਤੀਜੇ ਆਰੋਪੀ ਦੀ ਗ੍ਰਿਫਤਾਰੀ ਅਤੇ ਇਸ ਮਾਮਲੇ ਦੀ ਐਨਆਈਏ ਜਾਂਚ ਦੀ ਮੰਗ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਪੁਲਿਸ ਵੱਲੋਂ ਹਿੰਦੂ ਲੀਡਰਾਂ ਨੂੰ ਡਰਾਉਣ ਦੇ ਯਤਨ ਕੀਤੇ ਜਾ ਰਹੇ ਨੇ, ਇਸ ਲਈ ਅੱਜ ਹੰਗਾਮੀ ਬੈਠਕ 'ਚ ਅਹਿਮ ਮੁੱਦਿਆਂ ਤੇ ਗੱਲਬਾਤ ਹੋਈ। ਤਾਂ ਉਹਨਾਂ ਜ਼ਿਕਰ ਕੀਤਾ ਕਿ ਉਹ ਅੰਮ੍ਰਿਤਸਰ ਤੋਂ ਇੱਕ ਜਾਗੋ ਕੱਢਣਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਭੜਕਾਊ ਭਾਸ਼ਣਾਂ ਲਈ ਹਿੰਦੂਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਤਾਂ ਇਸ ਮਾਮਲੇ ਦੇ ਵਿੱਚ ਜੋ ਸਿੱਖ ਜਾਂ ਮੁਸਲਿਮ ਬਿਆਨਬਾਜ਼ੀ ਕਰਦੇ ਨੇ, ਉਸ ਨੂੰ ਲੈ ਕੇ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਮੀਟਿੰਗ ਕੀਤੀ ਗਈ ਹੈ।
ਆ ਫੜੀ।
ਯਾਰ ਥੱਲੇ ਗੱਲ ਆ ਯਾਰ, ਬਰਾਬਰ ਰੱਖਣਾ ਯਾਰ ਤਰੀਕੇ ਥੋੜੇ ਬਈ ਥੱਲੇ ਆ ਯਾਰ।
ਕੀ ਬੋਲਾਂ, ਤੁਹਾਡੀ ਆਵਾਜ਼ ਤਾਂ ਬੰਦ ਹੋ ਜੇ। ਮੈਂ ਕੀ ਬੋਲਾਂ ਦੱਸ?
ਹਾਂਜੀ ਸਰ, ਹਾਂਜੀ ਸਾਹਨੀ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ
ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਨੇ, ਕਿਹੜੇ ਕਿਹੜੇ?
ਅੱਜ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ। ਤੁਸੀਂ ਹਰ ਵਾਰੀ ਸਾਡੀ ਹਿੰਦੂ ਸਮਾਜ ਦੀ ਆਵਾਜ਼ ਬਣ ਕੇ ਲੋਕਾਂ ਤੱਕ, ਪ੍ਰਸ਼ਾਸਨ ਤੱਕ ਸਾਡੀ ਆਵਾਜ਼, ਸਾਡੇ ਸਮਾਜ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਮੈਂ ਮਾਫੀ ਵੀ ਮੰਗਦਾ ਵੀ ਸਾਡੇ ਟਾਈਮ ਜਿਹੜਾ ਮੀਟਿੰਗ ਦਾ ਥੋੜਾ ਵੱਧ ਗਿਆ, ਉਹਦੇ ਕਰਕੇ ਤੁਹਾਨੂੰ ਥੋੜੀ ਜਿਹੀ ਪਰੇਸ਼ਾਨੀ ਦਾ ਸਾਹਮਣਾ ਝੇਲਣਾ ਪਿਆ। ਅੱਜ ਜਿਹੜੀ ਮੀਟਿੰਗ ਸੀ, ਤੁਹਾਨੂੰ ਪਤਾ ਬੀਤੇ ਦਿਨੀ ਸਾਡੇ ਵੱਡੇ ਭਰਾ ਸੰਦੀਪ ਗੋਰਾ ਥਾਪਰ ਦੇ ਉੱਤੇ ਇੱਕ ਕਾਤਲਾਨਾ ਹਮਲਾ ਜਿਹੜਾ ਵੱਖਵਾਦੀ ਤਾਕਤਾਂ, ਆਤੰਕਵਾਦੀ ਤਾਕਤਾਂ ਵੱਲੋਂ ਕੀਤਾ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਹਿੰਦੂ ਸ਼ਕਤੀ ਨੂੰ ਪੂਰੇ ਪੰਜਾਬ ਤੋਂ ਜਿਹੜੇ ਹਿੰਦੂ ਸੰਗਠਨ ਨੇ ਵੱਖ-ਵੱਖ, ਜਿਹੜੇ ਹਿੰਦੂ ਸ਼ਕਤੀ ਲਈ ਕੰਮ ਕਰਦੇ ਨੇ, ਸਨਾਤਨ ਧਰਮ ਲਈ ਕੰਮ ਕਰਦੇ ਨੇ, ਅਸੀਂ ਅੱਜ ਉਹਨਾਂ ਨੂੰ ਇੱਕ ਸੱਦਾ ਦਿੱਤਾ ਸੀ ਮੀਟਿੰਗ ਦਾ, ਇੱਥੇ ਬੁਲਾਇਆ ਸੀ ਲੁਧਿਆਣੇ ਦੀ ਧਰਤੀ ਤੇ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹਿੰਦੂਆਂ ਦੇ ਵਿਰੋਧੀ ਲਹਿਰ, ਚਾਹੇ ਕੋਈ ਵੀ ਲਾ ਲਓ, ਮੈਂ ਇਹ ਨਹੀਂ ਗੱਲ ਕਹਿੰਦਾ, ਚਾਹੇ ਸਿੱਖ ਗੱਲ ਕਰਦੇ ਆ ਉਹ ਵੀ ਹਿੰਦੂਆਂ ਨੂੰ ਆਪਣਾ ਵਿਰੋਧੀ ਕਹਿੰਦੇ ਆ, ਜੇ ਮੁਸਲਮਾਨਾਂ ਦੀ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਵਿੱਚ ਪਾਉਂਦੇ ਆ, ਈਸਾਈਆਂ ਦੀ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ। ਸੋ ਸਾਡੀ ਲੜਾਈ ਜਿਹੜੀ ਸਾਨੂੰ ਅਸੀਂ ਲੱਗਦੀ ਸਨਾਤਨ ਧਰਮ ਦੀ ਜਿਹੜੀ ਲੜਾਈ ਹੈ, ਉਹ ਉਹ ਸਟੇ ਮਤਲਬ ਇੱਕ ਸਨਾਤਨ ਅਲੱਗ ਖੜਾ ਹੈ ਤੇ ਬਾਕੀ ਸਾਰੇ ਧਰਮਾਂ ਦੇ ਨਾਲ ਮਤਲਬ ਸਾਨੂੰ ਟਾਰਗੇਟ ਕਰਕੇ ਕੀਤਾ ਜਾਂਦਾ ਹੈ। ਸਾਡੇ ਦੇਵੀ ਦੇਵਤਾਵਾਂ ਦੇ ਬਾਰੇ ਅਪਸ਼ਬਦ, ਗਲਤ ਗਲਤ ਸ਼ਬਦਾਵਲੀ ਜਿਹੜੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ, ਉਹਨੂੰ ਲੈ ਕੇ ਅਸੀਂ ਜਦੋਂ ਪ੍ਰਸ਼ਾਸਨ ਕੋਲ ਵੀ ਜਾਂਦੇ ਆ ਤੇ ਉਹਦੇ ਉੱਤੇ ਕੋਈ ਕਾਰਵਾਈ ਦੇ ਨਾਮ ਤੇ ਸਿਰਫ ਲੋਲੀਪੌਪ ਦੇ ਕੇ ਸਾਨੂੰ ਵਾਪਸ ਦਿੱਤਾ ਜਾਂਦਾ ਹੈ। ਕੁਝ ਮੁੱਦੇ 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 ਬਣਾ ਦਿਓ ਯਾਰ, ਬੁਲਾਇਆ ਪੇਪਰ ਮੰਗਾਓ।
ਮੁੱਦੇ ਜਿਹੜੇ ਅੱਜ ਅਸੀਂ ਮੀਟਿੰਗ ਦੇ ਉੱਤੇ ਗਠਨ ਕੀਤੇ ਸੀ, ਉਹਦੇ 'ਚ ਇੱਕ ਸੀਗਾ, ਇੱਕ ਤਾਂ ਸੰਦੀਪ ਗੋਰਾ ਥਾਪਰ ਜੀ ਦੀ ਜਿਹੜੀ ਜਾਂਚ ਹੈ ਉਹ ਇੱਕ ਨੈਸ਼ਨਲ ਏਜੰਸੀ ਐਨਆਈਏ ਤੋਂ ਜਾਂ ਸੀਬੀਆਈ ਤੋਂ ਕਰਾਈ ਜਾਵੇ। ਉਹਦੇ ਲਈ ਇੱਕ ਮੰਗ ਪੱਤਰ ਸਰਕਾਰ ਨੂੰ ਦਿੱਤਾ ਜਾਊਗਾ, ਗਵਰਨਰ ਸਾਹਿਬ ਨੂੰ। ਔਰ ਉਸ ਤੋਂ ਬਾਅਦ ਹਿੰਦੂਆਂ ਦੀ ਗੱਲ ਰੱਖਣ ਲਈ, ਸਾਡੀ ਗੱਲ ਰੱਖਣ ਲਈ ਸਾਡੇ ਕੋਲ ਕੋਈ ਪਲੇਟਫਾਰਮ ਹੀ ਹੈ ਨਹੀਂ। ਹਿੰਦੂ ਬੋਰਡ ਦਾ ਹਿੰਦੂ ਬੋਰਡ ਦਾ ਗਠਨ ਕੀਤਾ ਜਾਵੇ, ਜਿਹਦੇ ਸਾਡੇ ਹਿੰਦੂ ਸਮਾਜ ਦੇ ਜਿਹੜੇ ਮੋਹਰੀ ਨੇ, ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੂੰ ਪਾਇਆ ਜਾਵੇ, ਤਾਂ ਕਿ ਅਸੀਂ ਸਾਡੇ ਸਮਾਜ ਦੀ ਗੱਲ ਸੁਣਨ ਲਈ ਇੱਕ ਪਾਰਟਿਕੂਲਰ ਸਰਕਾਰ ਕੋਲ ਵੀ ਅਦਾਰਾ ਹੋਵੇ ਵੀ ਸਾਡੀ ਗੱਲ ਹਿੰਦੂ ਸਰਕਾਰ ਤੱਕ ਪਹੁੰਚੇ, ਪੰਜਾਬੀ ਹਿੰਦੂ ਦੀ ਗੱਲ। ਤੀਜਾ ਉਹਦੇ 'ਚ ਸੀਗਾ ਵੀ ਹਿੰਦੂਆਂ ਦੀ ਸੁਰੱਖਿਆ ਨੂੰ ਜਿਹੜਾ ਹੈ ਉਹ ਯਕੀਨੀ ਬਣਾਈ ਜਾਵੇ। ਅਸੀਂ ਇਹ ਨਹੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਹਰ ਬੰਦੇ ਨੂੰ ਗਨਮੈਨ ਦਿਓ, ਨਾ ਗਨਮੈਨ ਦੀ ਰਾਜਨੀਤੀ 'ਚ ਅਸੀਂ ਆਉਂਦੇ ਹਾਂ, ਲੇਕਿਨ ਜਿਹੜੇ ਅਸੀਂ ਹਿੰਦੂ ਲੀਡਰ ਕੰਮ ਕਰ ਰਹੇ ਆਪਣੇ ਧਰਮ ਲਈ, ਸਮਾਜ ਲਈ, ਉਹਨਾਂ ਤੇ ਹਮਲੇ ਹੋ ਰਹੇ ਨੇ। ਅਸੀਂ ਮਾਨਯੋਗ ਸੀਪੀ ਸਾਹਿਬ ਨੂੰ ਬੀਤੇ ਦਿਨੀ ਅਸੀਂ ਮੰਗ ਪੱਤਰ ਕਿਹਾ ਸੀਗਾ ਵੀ ਉਹਨਾਂ ਦੀ ਸੁਰੱਖਿਆ ਯਕੀਨੀ ਜ਼ਰੂਰੀ ਨਹੀਂ ਗਨਮੈਨ ਨਾਲ ਹੀ ਹੈ, ਵੀ ਅਸੀਂ ਤੁਸੀਂ ਉਹਨਾਂ ਨੂੰ ਜੇ ਸਮਝਦੇ ਹੋ ਪੋਸੀਬਲ ਤੇ ਉਹਨਾਂ ਸਾਨੂੰ ਆਪਣੇ ਅਸਲੇ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ, ਹਥਿਆਰ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ। ਸੋ ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਸੀਗਾ ਵੀ ਸੋਸ਼ਲ ਮੀਡੀਆ ਤੇ ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ, ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਦੁਸ਼ਪ੍ਰਚਾਰ ਕਰਦੇ ਆ ਲੋਕ, ਉਹਨਾਂ ਦੇ ਉੱਤੇ ਬੜੀ ਢਿੱਲੀ ਕਾਰਵਾਈ ਪ੍ਰਸ਼ਾਸਨ ਕਰਦਾ। ਉਹਦੇ ਤੇ ਕੁਇਕ ਕਾਰਵਾਈ ਵਾਸਤੇ ਅਸੀਂ ਗਿਆਪਨ ਦੇਵਾਂਗੇ, ਉਹਨਾਂ ਦੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਔਰ ਖਾਲੀ ਪਰਚਾ ਨਾ ਦਰਜ ਕੀਤਾ ਜਾਵੇ, ਉਹਨਾਂ ਦੇ ਉੱਤੇ ਫੜ ਕੇ ਸਜ਼ਾ ਵੀ ਦਿੱਤੀ ਜਾਵੇ। ਤੀਸਰਾ, ਜਿਵੇਂ ਸਿੱਖ ਸਮਾਜ ਦੇ ਜੇ ਆਪਾਂ ਪਾਰਟਿਕੂਲਰ ਮੈਂ ਗੱਲ ਕਰ ਰਿਹਾ, ਮੈਂ ਕਿਸੇ ਸਮਾਜ ਨੂੰ ਟਾਰਗੇਟ ਨਹੀਂ ਕਰ ਰਿਹਾ, ਜਿਵੇਂ ਸ਼੍ਰੀ ਸਾਹਿਬ ਨੂੰ ਮਾਨਤਾ ਦਿੱਤੀ ਗਈ ਹੈ, ਠੀਕ ਹੈ ਨਾ, ਸਾਡੇ ਹਿੰਦੂ ਧਰਮ ਦੇ ਵਿੱਚ ਮਾਨਤਾ ਨਹੀਂ ਹੈ, ਰਿਵਾਜ ਬਹੁਤ ਪੁਰਾਣੇ ਨੇ, ਲੇਕਿਨ ਇਹ ਹੈ ਵੀ ਅੱਗੇ ਅੱਗੇ ਚੱਲਦੇ ਨਹੀਂ ਆਏ। ਸੋ ਅਸੀਂ ਜਿਹੜਾ ਭੋਲੇਨਾਥ ਜੀ ਦਾ ਤ੍ਰਿਸ਼ੂਲ ਹੈ, ਜਿਵੇਂ ਤ੍ਰਿਸ਼ੂਲ ਤੁਸੀਂ ਦੇਖੋਗੇ ਮੈਂ ਧਾਰਨ ਕੀਤਾ ਹੋਇਆ, ਸਾਡੀ ਅਸੀਂ ਇਹ ਮਤਲਬ ਮੰਗ ਸਰਕਾਰ ਅੱਗੇ ਰੱਖਣੀ ਵੀ ਸਾਡਾ ਜਿਹੜਾ ਚਿੰਨ੍ਹ ਹੈ, ਧਾਰਮਿਕ ਚਿੰਨ੍ਹ, ਉਹ ਤ੍ਰਿਸ਼ੂਲ ਨੂੰ ਮਾਨਤਾ ਦਿੱਤੀ ਜਾਵੇ। ਜਿਵੇਂ ਸਿੱਖ ਸਮਾਜ ਦੇ ਲੋਕ ਸ਼੍ਰੀ ਸਾਹਿਬ ਪਾ ਕੇ ਘੁੰਮਦੇ ਨੇ, ਅਸੀਂ ਸਰੇਆਮ ਇਹ ਤ੍ਰਿਸ਼ੂਲ ਜਿਹੜਾ ਧਾਰਨ ਕਰਕੇ ਘੁੰਮ ਸਕੀਏ। ਇੱਕ ਸਾਡੀ ਮੰਗ ਜਿਹੜੀ ਸਰਕਾਰ ਨੂੰ ਅਸੀਂ ਇਹ ਦੇਣ ਜਾ ਰਹੇ ਹਾਂ।
ਹਾਂਜੀ ਹਾਂਜੀ।
ਤੇ ਦੂਜੀ ਗੱਲ, ਜੇ ਸਾਨੂੰ ਸਰਕਾਰ ਇਹ ਮੰਗ ਨਹੀਂ ਰੱਖਦੀ ਵੀ ਹਿੰਦੂ ਆਪਣੀ ਸੁਰੱਖਿਆ ਲਈ ਜਾਂ ਆਪਣੇ ਧਾਰਮਿਕ ਚਿੰਨ੍ਹ ਨੂੰ ਕੈਰੀ ਨਹੀਂ ਕਰ ਸਕਦਾ, ਤੇ ਜਿਹੜਾ ਧਾਰਮਿਕ ਚਿੰਨ੍ਹਾਂ ਦੇ ਨਾਮ ਦੇ ਉੱਤੇ, ਧਰਮ ਦੇ ਨਾਮ ਦੇ ਉੱਤੇ ਜਿਹੜੇ ਦੂਜੇ ਮਤਲਬ ਧਰਮ ਦੇ ਲੋਕ ਜਿਹੜੀ ਸਰੇਆਮ ਹਥਿਆਰਾਂ ਦੀ ਨੁਮਾਇਸ਼ ਕਰ ਰਹੇ ਨੇ, ਉਹ ਨੁਮਾਇਸ਼ ਬੰਦ ਕਰਾਉਣ ਲਈ ਵੀ ਅਸੀਂ ਸਰਕਾਰ ਨੂੰ ਜਿਹੜਾ ਆਪਣਾ ਮੰਗ ਪੱਤਰ ਉਹ ਦੇਵਾਂਗੇ। ਤੇ ਪੰਜਾਬ ਦੇ ਮੰਦਰ ਲਈ, ਜਿਵੇਂ ਬੀਤੇ ਦਿਨੀ ਤੁਸੀਂ ਸਾਰੇ ਜਾਣਦੇ ਹੋਗੇ, ਸ਼ੰਗਲਾ ਵਾਲੇ ਸ਼ਿਵਾਲੇ ਮੰਦਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਟਿਆਲੇ ਕਾਲੀ ਮਾਤਾ ਮੰਦਰ ਤੇ ਵੀ ਹੋਇਆ। ਸੋ ਮੰਦਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਔਰ ਜਿਹੜੀ ਪੰਜਾਬ ਦੇ ਅੱਜ ਵਿਭਿੰਨ ਵਿਭਿੰਨ ਸੰਗਠਨਾਂ ਦੇ ਜਿਹੜੇ ਮੋਹਤਬਾਰ ਲੀਡਰ ਨੇ ਉਹ ਇਕੱਠੇ ਹੋਏ ਨੇ, ਤੇ ਉਹਨਾਂ ਦੀ ਸਰਬਸਹਿਮਤੀ ਦੇ ਨਾਲ ਪੰਜਾਬ ਲੈਵਲ ਦੇ ਉੱਤੇ ਇੱਕ ਕੋਰ ਕਮੇਟੀ ਦਾ ਗਠਨ ਕੀਤਾ ਜਾ ਰਿਹਾ, ਜਿਹਦੇ 'ਚ ਪੰਜਾਬ ਦੇ ਕੋਈ ਵੀ ਹਿੰਦੂਆਂ ਦੇ ਮੁੱਦੇ ਨੂੰ, ਇਹ ਨਹੀਂ ਹੋਈ ਅਲੱਗ-ਅਲੱਗ ਡਫਲੀ ਵੱਜ ਰਹੀ ਹੈ ਵੀ ਕਿਸੇ ਹਿੰਦੂ ਨਾਲ ਹੋਈ, ਉਹ ਕਹਿੰਦਾ ਮੇਰਾ ਸੰਗਠਨ ਫਲਾਣਾ ਹੈ, ਮੇਰਾ ਕੰਮ ਨਹੀਂ ਹੈਗਾ। ਕੋਈ ਵੀ ਹਿੰਦੂ ਨਾਲ ਜਾਂ ਹਿੰਦੂ ਸੰਗਠਨ ਵਾਲੇ ਬੰਦਿਆਂ ਨਾਲ ਕੋਈ ਕੰਮ ਹੋਊਗਾ, ਉਹਦੇ ਤੇ ਉਹ ਕੋਰ ਕਮੇਟੀ ਇਕਜੁੱਟ ਹੋ ਕੇ ਕੰਮ ਕਰੇਗੀ। ਇਹ ਅੱਜ ਦੀ ਜਿਹੜਾ ਸਾਡੀ ਮੀਟਿੰਗ ਦਾ ਮੁੱਦਾ ਸੀਗਾ। ਤੇ ਉਸ ਤੋਂ ਇਲਾਵਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਦੀ ਜਿਹੜੀ ਸਹਿਣਸ਼ੀਲਤਾ ਹੈ ਉਹਨੂੰ ਨਾ ਪਰਖਿਆ ਜਾਵੇ।
ਸੰਦੀਪ ਗੋਰੇ ਥਾਪਰ ਨੂੰ ਲੈ ਕੇ ਕੋਈ ਮੁੱਦਾ ਚੱਕਿਆ?
ਸੰਦੀਪ ਗੋਰਾ ਥਾਪਰ ਨੂੰ ਜੀ ਤੀਜਾ ਬੰਦਾ ਉਹਨਾਂ ਦਾ ਹਲੇ ਨਹੀਂ ਫੜਿਆ ਗਿਆ। ਉਹ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ, ਅੱਜ ਵੀ ਮਤੇ 'ਚ ਅਸੀਂ ਪਾਇਆ। ਔਰ ਦੂਜੀ ਗੱਲ, ਸਾਰੇ ਹਿੰਦੂ ਸੰਗਠਨਾਂ ਨੇ ਅੱਜ ਇਕੱਠੇ ਹੋਏ ਨੇ ਪੰਜਾਬ ਦੇ, ਉਹਦੇ ਵਿੱਚ ਅਸੀਂ ਸਰਬਸਹਿਮਤੀ ਨਾਲ ਜਿਹੜਾ ਮਤਾ ਪਾਰ ਕੀਤਾ, ਉਹਦੇ ਵਿੱਚ ਅਸੀਂ ਹਿੰਦੂਆਂ ਨੂੰ ਜਗਾਉਣ ਲਈ, ਹਿੰਦੂ ਸਾਡੀ ਜਿਹੜੇ ਹਿੰਦੂ ਸਮਾਜ ਹੈ, ਹਿੰਦੂ ਨੇਤਾ ਨੇ ਜਾਂ ਕੋਈ ਵੀ ਹੈ, ਹਿੰਦੂ ਕਮਿਊਨਿਟੀ ਨੂੰ ਜਗਾਉਣ ਲਈ ਅੰਮ੍ਰਿਤਸਰ ਤੋਂ ਅਗਲੇ ਹਫਤੇ ਤੋਂ ਪਹਿਲੀ ਜਾਗੋ ਜਿਹੜੀ ਹੈ ਹਿੰਦੂਆਂ ਨੂੰ ਜਗਾਉਣ ਲਈ ਜਾਗੋ ਵਿਭਿੰਨ ਸ਼ਹਿਰਾਂ 'ਚ ਕੱਢੀ ਜਾਏਗੀ। ਉਹਦੀ ਪਹਿਲੀ ਕੜੀ ਦੇ ਵਿੱਚ ਪਹਿਲੀ ਜਾਗੋ ਜਿਹੜੀ ਹੈ ਅਗਲੇ ਹਫਤੇ ਅੰਮ੍ਰਿਤਸਰ ਤੋਂ ਅਸੀਂ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਹਰ ਹਫਤੇ ਲੜੀਵਾਰ ਲੜੀ ਹਰ ਸ਼ਹਿਰ ਦੇ ਵਿੱਚ ਜਿਹੜੀ ਜਾਗੋ ਹੈ ਹਿੰਦੂਆਂ ਨੂੰ ਜਗਾਉਣ ਲਈ ਉਹ ਕੱਢੀ ਜਾਊਗੀ। ਇਹ ਜਿਹੜਾ ਅੱਜ ਦਾ ਮੀਟਿੰਗ ਦਾ ਟੀਚਾ ਸੀ, ਮਤਲਬ ਸਾਡਾ ਉਹ ਸੀਗਾ, ਉਹ ਤੁਹਾਨੂੰ ਕਰਤਾ। ਹੋਰ ਕੋਈ ਸਵਾਲ ਹੈ ਤਾਂ ਤੁਸੀਂ ਦੱਸੋ।
ਇਹ ਜਾਗੋ ਬੜਾ ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ, ਇਹ ਕੀ ਹੈਗਾ? ਕਿਉਂਕਿ ਅ, ਪੰਜਾਬੀ ਜਿਹੜੇ
ਜਾਗੋ ਸਾਨੂੰ ਨਹੀਂ ਪਤਾ ਜੀ ਸੋਸ਼ਲ ਮੀਡੀਆ ਤੇ ਕੀ ਬਣਿਆ, ਅਸੀਂ ਤਾਂ ਆਪਣੇ ਮਤਾ ਪਾਸ ਕੀਤਾ, ਅਸੀਂ ਆਪਣੇ ਹਿੰਦੂ ਸਮਾਜ ਨੂੰ ਜਗਾਉਣ ਲਈ ਜਾਗੋ ਸ਼ੁਰੂ ਕਰਨੀ ਹੈ।
ਉਹ ਕਹਿੰਦੇ ਸਿੱਖਾਂ ਨੂੰ ਉਕਸਾਉਣ ਵਾਸਤੇ ਵੀ ਸ਼ਿਵ ਸੈਨਾ ਵਾਲੇ ਇਦਾਂ ਕਰਦੇ ਆ।
ਦੇਖੋ ਜੀ, ਜਦੋਂ ਜਦੋਂ ਤਾਂ ਕੋਈ ਹੋਰ ਗੱਲ ਕਹਿੰਦਾ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਸਿੱਖ ਹਿੰਦੂ ਮੁਸਲਿਮ ਦਾ, ਠੀਕ ਹੈ ਨਾ, ਉਦੋਂ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿਸੇ ਨੂੰ, ਨਾ ਪ੍ਰਸ਼ਾਸਨ ਨੂੰ ਨਾ ਸਮਾਜ ਨੂੰ। ਅਸੀਂ ਕੋਈ ਗੱਲ ਕਹਿ ਦਈਏ ਅਸੀਂ ਸਿੱਖਾਂ ਨੂੰ ਉਕਸਾ ਰਹੇ ਹਾਂ, ਕਿੱਦਾਂ ਉਕਸਾ ਰਹੇ ਹਾਂ ਦੱਸੋ? ਕਿੱਥੇ ਨਾਮ ਲਿੱਤਾ ਸਿੱਖ ਮੈਂ, ਕਿੱਦਾਂ ਲੈ ਰਿਹਾ?
ਨਹੀਂ, ਚਲੋ ਲੱਗਦਾ ਕਿ ਲੱਗਦਾ ਕਿ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ।
ਭਾਈਚਾਰਕ ਦੇ ਸਾਰੇ ਮੇਰੇ ਮੋਢੇ ਬੜੇ ਕਮਜ਼ੋਰ ਨੇ ਭਾਜੀ, ਸਾਰਾ ਬੋਝ ਮੇਰੇ ਤੇ ਨਾ ਪਾਓ। ਭਾਈਚਾਰਕ ਸਾਂਝ ਉਦੋਂ ਨਿਭਦੀ, ਤਾੜੀ ਨਾ ਐਦਾਂ ਵੱਜੂਗੀ, ਐਦਾਂ ਨਹੀਂ ਵੱਜਣੀ। ਮਤਲਬ ਹਰ ਵਾਰੀ ਭਾਈਚਾਰਕ ਸਾਂਝ ਦਾ ਬੋਝ ਸਾਡੇ ਕੰਧਿਆਂ ਤੇ ਹੀ ਪਾ ਦੋਗੇ ਵੀ ਤੁਹਾਡਾ ਤਾਂ ਮਤਲਬ ਸਮਾਜ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ? ਸਾਨੂੰ ਥੱਪੜ ਵੀ ਮਾਰੋ, ਸਾਨੂੰ ਰੋਣ ਵੀ ਨਾ ਦਿਓ। ਇਹ ਕੰਮ ਤਾਂ ਨਾ ਨਾ ਕਰੋ, ਘੱਟੋ ਘੱਟ ਸਾਨੂੰ ਵੀ ਤਕਲੀਫ ਹੁੰਦੀ, ਸਾਡਾ ਬੰਦਾ ਉਹ ਮਾਰ ਕੇ ਚਲੇ ਗਏ ਆਪਣੇ ਵੱਲੋਂ। ਅੱਜ ਸੰਦੀਪ ਗੋਰਾ ਥਾਪਰ ਬਚ ਗਿਆ, ਲੇਕਿਨ ਸਹੀ ਮਾਇਨੇ 'ਚ ਸੋਚੋ ਉਹ ਬਚ ਗਿਆ? ਅੱਜ ਤਾਂ ਉਹ ਡੀਐਮਸੀ ਬੈਠਾ ਹੈ, ਉਹਨੂੰ ਦਰਦ ਨਹੀਂ ਹੁੰਦੀ ਹੋਊਗੀ, ਉਹਨੂੰ ਗੋਲੀ ਦੇ ਦੂੰਗਾ ਡਾਕਟਰ, ਮਿੰਟ ਬਾਅਦ ਇੰਜੈਕਸ਼ਨ ਲਾ ਦੂਗਾ, ਜਦੋਂ ਘਰ ਆਊਗਾ ਉਦੋਂ ਪਤਾ ਲੱਗੂਗਾ ਨਸ ਕਿੱਥੋਂ ਕਿੱਥੋਂ ਕੱਟੀ ਗਈ ਹੈ, ਨਸ ਕਿੱਥੋਂ ਕਿੱਥੋਂ ਕੱਟੀ ਹੈ, ਕਿੱਥੋਂ ਫਟੀ ਹੈ। ਸੋ ਇਹ ਗੱਲਾਂ ਨਾ ਕਰਿਆ ਕਰੋ। ਤੁਹਾਨੂੰ ਵੀ ਬੇਨਤੀ ਹੈ ਵੀ ਉਕਸਾ ਰਹੇ ਕੀ ਅਸੀਂ ਉਕਸਾਇਆ? ਅਸੀਂ ਆਪਣੀ ਗੱਲ ਕਰਨ ਆਏ ਹਾਂ, ਅਸੀਂ ਆਪਣੇ ਪਰਿਵਾਰਾਂ ਦੀ ਸੇਫਟੀ ਦੀ ਗੱਲ ਕਰ ਰਹੇ ਹਾਂ, ਅਸੀਂ ਆਪਣੇ ਪਰਿਵਾਰ ਦੀ, ਆਪਣੇ ਧਰਮ ਦੀ ਗੱਲ ਕਰਦੇ ਹਾਂ, ਠੀਕ ਹੈ ਨਾ। ਸੋ ਮੈਂ ਆਪਣੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਵੀ ਇੱਕ ਤੁਹਾਡੇ ਰਾਹੀਂ ਮੈਸੇਜ ਦੇਣਾ ਚਾਹੁੰਦਾ, ਤੁਸੀਂ ਅਸੀਂ ਕੋਈ ਪੇਡ ਬੰਦੇ ਨਹੀਂ ਆ ਕਿਸੇ ਦੇ, ਸਾਨੂੰ ਕੋਈ ਫੰਡ ਤਾਂ ਨਹੀਂ ਦੇ ਰਿਹਾ। ਅਸੀਂ ਆਪਣੇ ਬਿਜ਼ਨਸ, ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਹਾਂ। ਤੁਹਾਡੇ ਕੋਲ ਗਾਲਾਂ ਵੀ ਖਾ ਰਹੇ ਹਾਂ, ਆਪਣੇ ਆਪਣੇ ਪਰਿਵਾਰ ਦਾ ਨੁਕਸਾਨ ਵੀ ਕਰਾ ਰਹੇ ਹਾਂ। ਆ ਸੰਦੀਪ ਗੋਰਾ ਥਾਪਰ ਦੇ ਪਰਿਵਾਰ ਹੀ ਸਫਰ ਹੋ ਰਿਹਾ ਨਾ, ਅਸੀਂ ਸਫਰ ਹੋ ਰਹੇ ਹਾਂ, ਬਾਕੀ ਸਮਾਜ ਨੂੰ ਕੀ ਹੋ ਗਿਆ? ਗੋਰੇ ਥਾਪਰ ਨੇ ਕਿਹਦੇ ਨਾਲ ਠੱਗੀ ਮਾਰ ਲਈ, ਕਿਹਨੂੰ ਮਾਰਤਾ, ਕਿਹਨੂੰ ਗਲਤ ਕਹਿਤਾ? ਤੁਸੀਂ ਅਕਸਰ ਲੋਕ ਸਾਨੂੰ ਕਹਿੰਦੇ ਧਰਮ ਦੇ ਪ੍ਰਤੀ ਗਲਤ, ਕਿਹੜੇ ਇੱਕ ਹਿੰਦੂ ਲੀਡਰ ਦੀ, ਇੱਕ ਹਿੰਦੂ ਲੀਡਰ ਦੀ ਕਿਸੇ ਧਰਮ ਦੇ ਪ੍ਰਤੀ ਮੈਨੂੰ ਵੀਡੀਓ ਲਿਆ ਕੇ ਦਿਖਾ ਦਿਓ ਵੀ ਕਿਸੇ ਧਰਮ ਨੂੰ ਟਾਰਗੇਟ ਕੀਤਾ।
ਸੰਘ ਸਾਹਿਬ, ਆਪਣੇ ਆਪਣੇ ਧਰਮ ਦੀ ਗੱਲ ਰੱਖਣਾ ਹਰ ਇੱਕ ਸ਼ਖਸ ਦਾ ਫਰਜ਼ ਹੈ। ਹਿੰਦੂ ਹਿੰਦੂ ਧਰਮ ਦੀ ਗੱਲ ਕਰੇ, ਮੁਸਲਮਾਨ ਇਸਲਾਮ ਦੀ ਗੱਲ ਕਰੇ, ਪਰ ਜਦੋਂ ਆਪਾਂ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਦੇ ਹਾਂ, ਉਹ ਕਿੰਨਾ ਕੁ ਵਾਜਬ ਹੈ?
ਮੈਨੂੰ ਡਾਰੂ ਸਾਹਿਬ ਇਹ ਦੱਸੋ, ਮੈਂ ਦੋ ਸੌ ਵੀਡੀਓ ਹੁਣ ਦਿਖਾ ਦੂੰਗਾ ਜਿਹੜੇ ਸਾਡੇ ਧਰਮ ਤੇ ਟਿੱਪਣੀਆਂ ਹੁੰਦੀਆਂ। ਤੁਸੀਂ ਕੰਜਕਾਂ ਕਿਉਂ ਬਿਠਾਉਂਦੇ ਹੋ ਜੀ? ਤੁਸੀਂ ਕਰਵਾ ਚੌਥ ਦੀ ਜਨਾਨੀਆਂ ਵਰਤ ਕਿਉਂ ਰੱਖਦੀਆਂ? ਅਸੀਂ ਤਾਂ ਨਹੀਂ ਕਿਹਾ।
ਮੈਂ ਉਹੀ
ਸਾਨੂੰ ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ ਸ਼ਿਵਲਿੰਗ ਉੱਤੇ ਦੁੱਧ ਕਿਉਂ?
ਨਹੀਂ, ਦੋ ਚਾਰ ਦੋ ਚਾਰ ਬੰਦਿਆਂ ਲਈ ਸਾਰੀ ਕਮਿਊਨਿਟੀ ਨੂੰ
ਇੱਕ ਮਿੰਟ, ਇੱਕ ਮਿੰਟ ਭਾਜੀ, ਸਾਨੂੰ ਇਹ ਕਿਹਾ ਜਾਂਦਾ, ਇੱਕ ਮਿੰਟ, ਸਾਨੂੰ ਇਹ ਕਿਹਾ ਜਾਂਦਾ ਹੈ, ਇੱਕ ਮਿੰਟ ਭਾਨੂੰ ਭਾਨੂੰ ਇੱਕ ਮਿੰਟ, ਸਾਨੂੰ ਕਿਹਾ ਜਾਂਦਾ ਸ਼ਿਵਲਿੰਗ ਤੇ ਦੁੱਧ ਕਿਉਂ ਚੜਾਉਂਦੇ ਹੋ?
ਫਿਰ ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ? ਜਿਹੜੇ ਦੋ ਚਾਰ ਬੰਦੇ ਬੋਲਦੇ ਆ, ਉਹਨਾਂ ਦਾ ਵਿਰੋਧ ਕਿਉਂ ਨਹੀਂ ਹੁੰਦਾ? ਉਹਨਾਂ ਦਾ ਸਮਰਥਨ ਕਿਉਂ ਹੁੰਦਾ?
ਅਸੀਂ ਤਾਂ ਕਦੀ ਨਹੀਂ ਕਿਹਾ ਦਰਬਾਰ ਸਾਹਿਬ ਸਵੇਰੇ ਜਦੋਂ ਬੀੜ ਸਾਹਿਬ ਆਂਦੀ ਉਦੋਂ ਦੁੱਧ ਕਿਉਂ ਡੋਲਿਆ ਜਾਂਦਾ।
ਮੈਂ ਉਹੀ ਕਹਿ ਰਿਹਾ ਕਿ ਕੋਈ ਵੀ ਸ਼ਖਸ
ਗੱਲ ਇਹ ਹੈ ਵੀ ਸਾਡੀ ਗੱਲ ਕਿਉਂ ਫੜਦੇ ਹੋ? ਜਿਹੜੇ ਬੰਦੇ ਥਾਪਰ ਤੇ ਹਮਲਾ ਕਰਨ ਤੋਂ ਬਾਅਦ ਪਰਮਜੀਤ ਸਿੰਘ ਅਕਾਲੀ ਵਰਗੇ ਖੋਤੇ ਜ਼ਿੰਮੇਵਾਰੀ ਲੈ ਰਹੇ ਆ, ਫਿਰ ਕਹਿ ਰਹੇ ਮੈਂ ਪੈਸੇ ਲਾਉਂਗਾ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੋ ਗਈ ਭਾਜੀ। ਸੂਰੀ ਦੇ ਮਰਨ ਤੋਂ ਬਾਅਦ ਸੰਨੀ ਨੂੰ ਕਰੋੜਾਂ ਲੱਖਾਂ ਰੁਪਏ ਦੇ ਦਿੱਤੇ, ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੈ ਨਾ। ਇਹ ਮਰਨ ਤੋਂ ਪਹਿਲਾਂ ਨਹੀਂ ਸੁਪਾਰੀ ਦਿੰਦੇ, ਮਰਨ ਤੋਂ ਬਾਅਦ ਦਿੰਦੇ ਆ ਇੱਕ ਸਾਰੇ ਬੰਦਿਆਂ ਨੂੰ ਵੀ ਤੁਸੀਂ ਬੰਦੇ ਮਾਰੋ ਹਿੰਦੂ, ਅਸੀਂ ਤੁਹਾਨੂੰ ਪੈਸੇ ਦੇਵਾਂਗੇ।
ਲਾ ਐਂਡ ਆਰਡਰ ਦੀ ਸਥਿਤੀ ਕੌਣ ਖਰਾਬ ਕਰ ਰਿਹਾ? ਲਾ ਐਂਡ ਆਰਡਰ ਦੀ ਸਥਿਤੀ ਕੌਣ ਖਰਾਬ ਕਰ ਰਿਹਾ? ਪਰਮਜੀਤ ਸਿੰਘ ਅਕਾਲੀ ਵਰਗੇ ਲੋਕ ਜਿਹੜੇ ਜ਼ਿੰਮੇਵਾਰੀਆਂ ਚੱਕ ਕੇ ਫੰਡਿੰਗ ਐਲਾਨ ਕਰਦੇ ਨੇ, ਉਹ ਰਾਜਨੀਤਿਕ ਰਾਜਨੀਤਿਕ ਤੌਰ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਉਹਨਾਂ ਦੀ ਕੋਈ ਗੱਲ ਨਹੀਂ ਕਰਦਾ, ਉਹਨਾਂ ਨੂੰ ਕੋਈ ਬੁਰਾ ਨਹੀਂ ਕਹਿੰਦਾ। ਜੇ ਕੋਈ ਹਿੰਦੂ ਆਪ ਦੀ ਗੱਲ ਕਰੇ, ਜੇ ਆਪਸ ਵਿੱਚ ਆਪਣੇ ਹੱਕ ਦੀ ਗੱਲ ਕਰੀਏ, ਤਾਂ ਪੱਤਰਕਾਰ ਦੇ ਮੂੰਹ 'ਚ ਇਹ ਸਵਾਲ ਕਿਉਂ ਆਉਂਦਾ ਵਾ ਵੀ ਹਿੰਦੂ ਮਾਹੌਲ ਖਰਾਬ ਕਰ ਰਹੇ ਨੇ? ਜਿਹੜੇ ਦੂਜੇ ਪੱਖ ਦੇ ਵਿੱਚ ਸਾਡੇ ਭਰਾ ਦਾ ਫੱਟੜ ਕਰਕੇ ਪੰਜਾਬ ਦੇ ਵਿੱਚ ਆ ਕੇ ਜਾਗੋਆਂ ਦੀ ਅਨਾਉਂਸ ਕਰ ਰਹੇ ਨੇ ਵੀ ਜਿਹੜਾ ਉਹਨਾਂ ਦੇ ਹਮਲੇ ਉੱਤੇ ਜਾਗੋ ਗਾ ਰਹੇ ਨੇ, ਜਿਹੜੇ ਉਹਨਾਂ ਦੇ ਹਮਲੇ ਤੋਂ ਬਾਅਦ ਉਹਨਾਂ ਨੂੰ ਸ਼ਾਬਾਸ਼ੀ ਦੇ ਰਹੇ ਨੇ, ਉਹ ਕਿਤੇ ਨਾ ਕਿਤੇ ਹੋਰ ਲੋਕਾਂ ਨੂੰ ਉਕਸਾ ਰਹੇ ਨੇ ਵੀ ਹੋਰ ਹਿੰਦੂ ਲੀਡਰ ਟਾਰਗੇਟ ਪੰਜਾਬ 'ਚ ਕਰੋ। ਤੁਸੀਂ ਉਹਨਾਂ ਨੂੰ ਸਵਾਲ ਕਿਉਂ ਨਹੀਂ ਪੁੱਛਦੇ? ਜੇ ਅਸੀਂ ਆਪ ਦੀ ਹਿੰਦੂ ਹਿੰਦੂ ਸਮਾਜ ਆਪਣੀ ਗੱਲ ਕਰ ਰਹੇ ਹਾਂ।
ਕਿੰਨੀ ਤਰੀਕ ਨੂੰ ਜਿਹੜੀ ਹੈ ਕੱਢੀ ਜਾਊਗੀ ਅੰਮ੍ਰਿਤਸਰ ਸਾਹਿਬ ਤੋਂ?
ਦੇਖੋ ਜੀ, ਵੱਖਰੇ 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 ਜ਼ਿਲ੍ਹਿਆਂ 'ਚ ਵੱਖਰੀ ਵੱਖਰੀ ਜਾਗੋ ਕੱਢੀ ਜਾਊਗੀ, ਸਰਕਾਰਾਂ ਦੇ ਕੰਨ ਖੋਲ੍ਹਣ ਲਈ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਲਈ, ਹਿੰਦੂ ਸਮਾਜ ਦੇ ਕੰਨ ਖੋਲ੍ਹਣ ਲਈ, ਹਿੰਦੂ ਸਮਾਜ ਇੱਕ ਕਰਨ ਦੇ ਲਈ ਇਹ ਜਾਗੋ ਦਾ ਅਨਾਉਂਸ ਹੋਇਆ ਵਾ।
ਕਦੋਂ ਕਦੋਂ ਸ਼ੁਰੂਆਤ ਕਦੋਂ ਸ਼ੁਰੂਆਤ
ਬਹੁਤ ਜਲਦ ਤੁਹਾਨੂੰ ਤਾਰੀਖ ਸਮਝ ਤੁਹਾਨੂੰ ਤਾਰੀਖ, ਡੇਟ, ਟਾਈਮ ਵੀ ਦੱਸਿਆ ਜਾਊਗਾ। ਸਾਡੇ ਪਠਾਨਕੋਟ ਤੋਂ ਹਨੀ, ਗੁਰਦਾਸਪੁਰ ਤੋਂ, ਧਾਰੀਵਾਲ ਤੋਂ।
ਦੇਖੋ, ਜਿਹੜਾ ਥੋੜੇ ਦਿਨ ਪਹਿਲਾਂ ਸਾਡੇ ਹਿੰਦੂ ਲੀਡਰ ਸੰਦੀਪ ਗੋਰਾ ਥਾਪਰ ਜੀ ਦੇ ਉੱਤੇ ਜਿਹੜਾ ਕੁਝ ਲੋਕਾਂ ਨੇ ਹਮਲਾ ਕੀਤਾ, ਪਹਿਲਾਂ ਤੇ ਉਹ ਨਿੰਦਨਯੋਗ ਹੈ। ਦੂਸਰਾ, ਪੰਜਾਬ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਦੁਬਾਰਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੁਧੀਰ ਸੂਰੀ ਦਾ ਕਤਲ ਕੀਤਾ ਗਿਆ, ਉਹਦੇ ਜਿਹੜੇ ਸੁਧੀਰ ਸੂਰੀ ਨੂੰ ਮਾਰਨ ਵਾਲਾ ਕਾਤਲ, ਉਹਦੇ ਪੋਸਟਰ ਅੰਮ੍ਰਿਤਸਰ ਚ ਲਾਏ ਜਾ ਰਹੇ ਨੇ। ਥੋੜੇ ਦਿਨਾਂ ਬਾਅਦ ਦੇਖਿਓ, ਇਹੋ ਸੰਦੀਪ ਗੋਰੇ ਨੂੰ ਜਿਨ੍ਹਾਂ ਨੇ ਉਹਨਾਂ ਦੇ ਕਾਤਲ ਨਾਲ ਹਮਲਾ ਕੀਤਾ, ਉਹਦੇ ਪੋਸਟਰ ਲਾਏ ਜਾਣਗੇ। ਇਹ ਸਾਡਾ ਪੰਜਾਬ, ਇਹ ਸਾਡਾ ਪੰਜਾਬ ਹੈ।
ਹੁਣ ਕੀ ਰਣਨੀਤੀ ਕੀ ਅੱਜ ਰਣਨੀਤੀ ਕੀ ਘੜੀ ਗਈ ਹੈ?
ਜਿਹੜੇ ਪੰਜਾਬ ਰਣਨੀਤੀ ਇਹ ਕੀਤੀ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਜਿਹੜਾ ਧੱਕਾ ਹੋ ਰਿਹਾ, ਜਿਹੜਾ ਸ਼ਿਵ ਸੈਨਾ ਆਗੂਆਂ ਤੇ ਹਮਲੇ ਹੋ ਰਹੇ ਨੇ, ਇੱਕ ਹਿੰਦੂ ਬੋਰਡ ਬਣਾਇਆ ਜਾਏ, ਦੂਸਰਾ, ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਕਿ ਜਲਦ ਤੋਂ ਜਲਦ, ਅਸੀਂ ਕਿਸੇ ਸਿਕਿਉਰਿਟੀ ਨਹੀਂ ਕਿਸੇ ਦੀ ਮੰਗਦੇ, ਜਿਹੜੇ ਲੀਡਰ ਨਿਸ਼ਾਨੇ ਤੇ ਨੇ, ਜਿਹੜੇ ਲੀਡਰਾਂ ਨੂੰ ਪਤਾ ਹੈ ਕਿ ਇਹ ਲੋਕ ਨਿਸ਼ਾਨੇ ਤੇ ਨੇ, ਉਹਨਾਂ ਦੀ ਸੁਰੱਖਿਆ ਦਿੱਤੀ ਜਾਏ, ਨਾ ਕਿ ਕਿਸੇ ਨਸ਼ਾ ਵੇਚਣ ਵਾਲੇ ਕਿਸੇ ਸੰਗਠਨ ਨੂੰ ਸਿਕਿਉਰਿਟੀ ਦਿੱਤੀ ਜਾਏ, ਨਾ ਕੋਈ ਜੇ ਕੋਈ ਮਾੜਾ ਕੰਮ ਕਰਦਾ। ਦੇਖੋ, ਜੇ ਮੈਂ ਕੋਈ ਤੁਹਾਡੇ ਪ੍ਰਤੀ ਤੁਹਾਡੇ ਇੱਥੋਂ ਮੀਡੀਆ ਰਾਹੀਂ ਕੋਈ ਬਿਆਨ ਗਲਤ ਦਿੱਤਾ, ਮੇਰੀ ਕਾਰ ਮੇਰੇ ਤੇ ਕਾਰਵਾਈ ਕਰਾ ਸਕਦੇ ਆ। ਤੁਹਾਨੂੰ ਇਹ ਕਿਹਨੇ ਅਖਤਿਆਰ ਦਿੱਤਾ ਕਿ ਤੁਸੀਂ ਉਹਨਾਂ ਨੂੰ ਗੋਲੀਆਂ ਮਾਰੋ, ਤੁਸੀਂ ਉਹਨਾਂ ਨੂੰ ਵੱਢੋ? ਕੀ ਇਹ ਤਾਲਿਬਾਨ ਹੈ? ਇਹ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਜਦੋਂ ਵੀ ਗੱਲ ਆਂਦੀ ਕਿਸ ਮੈਨੂੰ ਇੱਕ ਗੱਲ ਦਾ ਰੋਸ ਹੈ, ਅਸੀਂ ਰੋਲਾ ਪਾਉਂਦੇ ਹਿੰਦੂ ਸਿੱਖ ਅਸੀਂ ਭਾਈ ਭਾਈ ਹਾਂ, ਪਰ ਕਿਸੇ ਸਿੱਖ ਜਥੇਬੰਦੀ ਨੇ ਉਸ ਗੋਰੇ ਥਾਪਰ ਵਾਲੀ ਨਿੰਦਾ ਨਹੀਂ ਕੀਤੀ ਕਿ ਇਹ ਜਿਹੜਾ ਹਮਲਾ ਕੀਤਾ ਗਲਤ ਕੀਤਾ। ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਹ ਗੱਲਾਂ ਕਰਦੇ ਨੇ।
ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਉਹ ਤੋਂ ਸੰਤੁਸ਼ਟ ਜੋ ਸ- ਪੁਲਿਸ ਨੇ ਦੋ ਬੰਦੇ?
ਕੋਈ ਕਾਰਵਾਈ, ਦੋ ਬੰਦੇ ਫੜੇ ਆ, ਉਹਦੇ ਵਿੱਚ ਸਾਨੂੰ ਪਤਾ ਲੱਗਾ ਗੱਲ ਆ ਰਹੀ ਹੈ ਕਿ ਉਹ ਨਸ਼ੇੜੀ ਆ ਜੀ, ਉਹ ਨਸ਼ੇੜੀ ਆ, ਉਹ ਨਸ਼ੇੜੀ ਆ। ਤੂੰ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਪਏ, ਕਿਸੇ ਹੋਰ ਨੂੰ ਨਹੀਂ ਪਏ? ਉਹਨਾਂ ਨੂੰ ਗੋਰਾ ਥਾਪਰ ਕਿਉਂ ਲੱਭਾ?
ਨਸ਼ੇੜੀ ਹੈ, ਜੋ ਮਰਜ਼ੀ ਕਰੀ ਜਾਣ
ਇਹ
ਤੁਹਾ- ਤੁਹਾਡੇ ਤੇ ਹਮਲਾ ਸੀ, ਤੁਹਾਨੂੰ ਇਨਸਾਫ ਮਿਲਿਆ ਕਿ ਨਹੀਂ ਮਿਲਿਆ?
ਹੈ।
ਨਹੀਂ ਨਹੀਂ ਮੈਨੂੰ ਤੇ ਵੀ ਇਨਸਾਫ, ਮੇਰੇ ਵਾਲੇ ਬੰਦੇ ਫੜ ਲਏ ਸੀ ਪੁਲਿਸ ਨੇ, ਮੇਰੇ ਵਾਲੇ ਬੰਦੇ ਦਸ ਫੜ ਲਏ, ਇੱਕ ਪਾਕਿਸਤਾਨ 'ਚ ਬੈਠਾ ਸੀ। ਬਾਕੀ ਗੱਲ ਇਹ ਹੈ, ਲਾਸਟ ਵਿੱਚ ਮੈਂ ਇੱਕ ਗੱਲ ਕਵਾਂਗਾ ਕਿ ਜੋ ਪੰਜਾਬ ਦੇ ਵਿੱਚ ਹਿੰਦੂ ਸ਼ਿਵ ਸੈਨਾ ਹਿੰਦੂਆਂ ਪ੍ਰਤੀ ਕੀਤਾ ਜਾ ਰਿਹਾ ਬਹੁਤ ਗਲਤ ਹੈ, ਨਿੰਦਨਯੋਗ ਹੈ। ਮੈਂ ਡੀਜੀਪੀ ਸਾਹਿਬ ਕੋਲ ਇਹ ਮੰਗ ਕਰਾਂਗਾ, ਡੀਜੀਪੀ ਸਾਹਿਬ ਕਿੰਨੀ ਕੁ ਦੇਰ ਚੁੱਪ ਰਹੋਗੇ? ਕਿੰਨੀ ਦੇਰ ਮੁੱਖ ਮੰਤਰੀ ਸਾਹਿਬ ਚੁੱਪ ਰਹਿਣਗੇ? ਕਿੰਨੀ ਦੇਰ ਇਹਨਾਂ ਦੇ ਮੰਤਰੀ ਚੁੱਪ ਰਹਿਣਗੇ? ਇਹ ਉਨੀ ਦੇਰ ਤੱਕ ਇਸੇ ਕਿਸੇ ਹੋਰ ਕਿਸੇ ਸੰਗਠਨ ਤੇ ਜਾਂ ਕਿਸੇ ਹੋਰ ਕੌਮ ਦੇ ਲੀਡਰ ਤੇ ਹਮਲਾ ਹੋਇਆ ਹੁੰਦਾ, ਉੱਥੇ ਮੁੱਖ ਮੰਤਰੀ ਵੀ ਪਹੁੰਚਦਾ, ਉੱਥੇ ਮੰਤਰੀ ਵੀ ਪਹੁੰਚਦੇ। ਗੋਰਾ ਥਾਪਰ ਦਾ ਹਾਲ ਪੁੱਛਣ ਲਈ ਕੋਈ ਮੰਤਰੀ ਨਹੀਂ ਜੀ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੋ ਤੁਸੀਂ?
ਭਾਨੂੰ ਜੀ, ਅੱਜ ਕੀ ਮਾਮਲਾ ਹੋਇਆ? ਸਰਕਟ ਹਾਊਸ ਆਏ ਹੋ, ਮੀਟਿੰਗ ਹੋਈ ਹੈ।
ਦੇਖੋ, ਸੰਦੀਪ ਥਾਪਰ ਗੋਰਾਈ ਤੇ ਹਮਲੇ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਸੂਰੀ ਸਾਹਿਬ ਤੇ ਵੀ ਹਮਲਾ ਹੋਇਆ, ਉਹਨਾਂ ਦੀ ਹੱਤਿਆ ਹੋਈ। ਨੰਗਲ ਦੇ ਵਿੱਚ ਵਿਸ਼ਵ ਹਿੰਦੂ ਪਰਿਸ਼ਦ ਦੇ ਲੀਡਰ ਉੱਤੇ ਹਮਲਾ ਹੋਈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸੱਤ ਤੋਂ ਅੱਠ ਪੰਜਾਬ ਦੇ ਵਿੱਚ ਹਿੰਦੂ ਲੀਡਰ ਕਤਲੇਆਮ ਹੋ ਗਏ। ਉਹਨਾਂ ਸਾਰਿਆਂ ਨੂੰ ਸੰਘਾਨ ਲੈਣ ਤੋਂ ਬਾਅਦ ਸਾਰੇ ਸਾਰੇ ਹਿੰਦੂ ਸਮਾਜ ਨੇ ਇਕੱਠੇ ਹੋ ਕੇ ਇੱਕ ਮਹਾ ਬੈਠਕ ਲੁਧਿਆਣਾ ਸ਼ਹਿਰ 'ਚ ਰੱਖੀ ਸੀ ਸਰਕਟ ਹਾਊਸ ਦੇ ਵਿੱਚ। ਉਹਦੇ ਵਿੱਚ ਅੱਠ ਮਤੇ ਪਾਸ ਹੋਏ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਪ੍ਰੈਸ ਨੋਟ ਜਾਹਿਰ ਪਤਾ ਪਤਾ ਲੱਗ ਜਾਊਗਾ। ਮੈਂ ਕੁਝ ਜ਼ਾਹਿਰ ਕਰ ਦਿੰਦਾ ਵਾਂ ਵੀ ਅਹਿਮ ਮਤੇ ਵੀ ਬਹੁਤ ਜਲਦ ਪੰਜਾਬ ਨੂੰ ਇੱਕ ਕਰਨ ਦੇ ਲਈ, ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਦੇ ਲਈ, ਪ੍ਰਸ਼ਾਸਨ ਦੇ ਕੰਨ ਖੋਲ੍ਹਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਿੰਦੂਆਂ ਦੀ ਜਾਗੋ ਕੱਢੀ ਜਾਊਗੀ।
ਅਹਿਮ ਕੀ ਮਤੇ ਹੋਏ ਬਸ?
ਹਿੰਦੂ ਸਮਾਜ ਨੂੰ ਜਾਗਰੂਕ ਕਰਨ ਲਈ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਜਾਗਰੂਕ ਕਰਨ ਲਈ ਹਿੰਦੂਆਂ ਵੱਲੋਂ ਜਾਗੋ ਕੱਢੀ ਜਾਊਗੀ ਔਰ ਸਾਰੇ ਜ਼ਿਲ੍ਹਾ ਪੂਰਾ ਕਰਨ ਤੋਂ ਬਾਅਦ ਇੱਕ ਬਹੁਤ ਵੱਡਾ ਜਿਹੜਾ ਉਦਘੋਸ਼ ਹਿੰਦੂ ਸਮਾਜ ਵੱਲੋਂ ਦਿੱਤਾ ਜਾਊਗਾ, ਜਿਹਦੇ ਵਿੱਚ ਸਾਰਾ ਸਮਾਜ ਇਕੱਠਾ ਹੋ ਕੇ ਲੜਾਈ ਲੜੂਗਾ ਆਪਣੀ।
ਤੇ ਸੰਦੀਪ ਗੋਰਾ ਥਾਪਰ ਨੂੰ ਲੈ ਕੇ ਅੱਜ ਕੀ ਗੱਲਬਾਤ?
ਦੇਖੋ, ਸੰਦੀਪ ਗੋਰਾ ਥਾਪਰ ਸਾਡੇ ਸਰਕਾਰ ਕਹਿੰਦੀ ਹੈ ਤੁਹਾਡਾ ਬੰਦਾ ਬਚ ਗਿਆ, ਪਰ ਉਹ ਬਚਿਆ ਨਹੀਂ, ਬਚਿਆ ਇੱਕ ਬਰਾਬਰ ਹੈ ਕਿ ਸਾਰਾ ਸਰੀਰ ਤੋੜਤਾ, ਉਹ ਉਹਨਾਂ ਨੂੰ ਹਜੇ ਫੀਲ ਨਹੀਂ ਹੋ ਰਿਹਾ, ਜਦੋਂ ਆਪਣੇ ਘਰੇ ਆਉਣਗੇ ਫਿਰ ਪਤਾ ਲੱਗੂਗਾ ਵੀ ਉਹਨਾਂ ਹਾਲਾਤ ਸਰੀਰ ਦੇ ਕੀ ਆ।
ਪਤਾ ਚੱਲਿਆ ਕਿ ਐਨਆਈਏ ਜਾਂਚ ਦੀ ਵੀ ਗੱਲ ਕਰ ਰਹੇ ਹੈ।
ਬਿਲਕੁਲ, ਅਸੀਂ ਸੰਦੀਪ ਥਾਪਰ ਦੀ ਜਿਹੜੀ ਹਮਲਾ ਹੋਇਆ ਉਹਦੀ ਐਨਆਈਏ ਜਾਂਚ ਦੀ ਮੰਗ ਕੀਤੀ ਹੈ ਔਰ ਪ੍ਰਸ਼ਾਸਨ ਆਪਣੇ ਕੋਲੋਂ ਇੱਕ ਗੱਲ ਦਾ ਜਵਾਬ ਦਿੰਦਾ ਵੀ ਤੁਸੀਂ ਬੋਲਦੇ ਹੋ ਤਾਂ ਹਮਲਾ ਹੁੰਦਾ। ਕਿਆ ਅੱਤਵਾਦ ਦਾ ਵਿਰੋਧ ਕਰਨਾ ਗੁਨਾਹ ਹਿੰਦੁਸਤਾਨ ਦੇ ਵਿੱਚ ਜਾਂ ਐਂਟੀ ਸਲੋਗਨ ਸਾਡੇ ਦੇਸ਼ ਦੇ ਵਿਰੁੱਧ ਗੱਲਾਂ ਕਰਨ ਵਾਲੇ ਗੁਨਾਹ ਆ? ਬਾਕੀ ਤੁਹਾਨੂੰ ਰਿਸ਼ਵ ਕਨੌਜੀਆ ਸਾਰੀ ਗਾਈਡੈਂਸ ਕਰ ਦਾਂਗੇ।
ਜੋ ਆਰਡਰ ਕੱਢੇ ਗਏ ਆ ਪੁਲਿਸ ਵੱਲੋਂ ਕਿ ਜਿਹੜਾ ਭਾਰ- ਅ, ਧਾਰਮਿਕ ਭਾਵਨਾਵਾਂ ਬਾਰੇ ਬੋਲੂਗਾ ਜਾਂ
ਹੇਟ ਸਪੀਚ ਨਹੀਂ ਕਰਨੀ।
ਸਾਰਿਆਂ ਵਾਸਤੇ ਇੱਕ ਬਰਾਬਰ ਹੈ।
ਉਹ ਸਾਰਿਆਂ ਸਮਾਜ ਲਈ, ਸਾਰੇ ਧਰਮਾਂ ਲਈ ਇੱਕ ਬਰਾਬਰ ਹੈ। ਅਸੀਂ ਆਪ ਦੀ ਹੱਕ ਦੀ ਗੱਲ ਕਰ ਰਹੇ ਹਾਂ, ਅਸੀਂ ਕਿਸੇ ਸਮਾਜ ਨੂੰ ਦਰਕਨਾਰ ਨਹੀਂ ਕਰ ਰਹੇ, ਕਿਸੇ ਸਮਾਜ ਨੂੰ ਗਲਤ ਨਹੀਂ ਬੋਲ ਰਹੇ। ਅਸੀਂ ਆਪ ਦੇ ਹੱਕ ਦੀ ਗੱਲ ਕਰ ਰਹੇ ਵੀ ਸਾਡੇ ਹੱਕ ਪੰਜਾਬੀ ਹਿੰਦੂ ਕਿੱਥੇ ਹੈ।
ਹੁਣ ਹੁਣ ਅਗਲੀ ਰਣਨੀਤੀ ਕੀ ਹੈ ਬਣਾਈ?
ਬਹੁਤ ਜਲਦ ਪਹਿਲੀ ਜਾਗੋ ਅੰਮ੍ਰਿਤਸਰ ਦੇ ਵਿੱਚ ਕੱਢੀ ਜਾਊਗੀ। ਡੇਟ ਅਨਾਉਂਸ ਜਦੋਂ ਹੋਊਗੀ ਤੁਹਾਨੂੰ ਦੱਸ ਦਿੱਤਾ ਜਾਊਗਾ।
ਤੇ ਆਪਣਾ ਕਨੌਜੀਆ ਜੀ, ਅ, ਪਤਾ ਚੱਲਿਆ ਕਿ ਕੁਝ ਆਪਣੀ ਰੱਖਿਆ ਆਪ ਕਰਨ ਦੀ ਵੀ ਗੱਲ ਕਰ ਰਹੇ ਹੈ ਹਿੰਦੂ ਸਮਾਜ।
ਦੇਖੋ, ਇਹ ਤਾਂ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ, ਪਿੱਛੇ ਜਿਹੜਾ ਸੰਦੀਪ ਥਾਪਰ ਗੋਰਾ ਜੀ ਨਾਲ ਇੰਸੀਡੈਂਟ ਹੋਇਆ, ਬਹੁਤ ਮਾੜਾ ਹੋਇਆ। ਇਸ ਕਰਕੇ ਸਾਡੇ ਅੱਜ ਲੁਧਿਆਣਾ ਦੇ ਵਿੱਚ ਸਰਕਟ ਹਾਊਸ 'ਚ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪੂਰੇ ਪੰਜਾਬ ਦੇ ਜਿਹੜੇ ਆ ਪਦਾਧਿਕਾਰੀ ਇੱਥੇ ਮੌਜੂਦ ਹੋਏ ਨੇ ਤੇ ਇਹਦੇ ਵਿੱਚ ਕਈ ਮਤੇ ਪਾਸ ਕੀਤੇ ਹੈ, ਜਿਹਦੇ ਵਿੱਚ ਇੱਕ ਤਾਂ ਸੰਦੀਪ ਥਾਪਰ ਗੋਰਾ ਜੀ ਤੇ ਜਿਹੜਾ ਅਟੈਕ ਹੋਇਆ, ਉਹਦੇ 'ਚ ਐਨ ਆਈ ਏ ਦੀ ਮੰਗ ਕੀਤੀ ਹੈ। ਤੇ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹਦੇ 'ਚ ਤਾਂ ਦੇਖੋ ਆਪ ਇਹ ਸਮਝ ਹੈ ਇੱਕ ਕਿ ਹਰ ਬੰਦੇ ਨੂੰ ਇਹ ਗੱਲ ਕਿਹਾ ਗਿਆ ਵੀ ਤੁਸੀਂ ਕਿਸੇ ਤੇ ਡਿਪੈਂਡ ਨਹੀਂ ਰਹਿਣਾ, ਆਪਣੀ ਰੱਖਿਆ ਆਪ ਕਰਨੀ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਰਿਕੁਐਸਟ ਕਰੂੰਗਾ ਵੀ ਅਸੀਂ ਪ੍ਰਸ਼ਾਸਨ ਦੇ ਬਿਲਕੁਲ ਨਾਲ ਹੈ, ਬਟ ਸਾਡੇ ਤੇ ਕਿਸੇ ਤਰ੍ਹਾਂ ਦਾ ਅਤਿਆਚਾਰ ਹੋਵੇ, ਅਸੀਂ ਇਸ ਚੀਜ਼ ਨੂੰ ਕਿਸੇ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਾਂਗੇ।
ਤੇ ਕਹਿੰਦੇ ਕਿ ਹਿੰਦੂ ਸਮਾਜ ਹਿੰਦੂ ਸਮਾਜ ਹੁਣ ਜਿਵੇਂ ਕਿ ਸ੍ਰੀ ਸਾਹਿਬ ਸਿੱਖ ਸਮੁਦਾਇ ਦੇ ਲੋਕ ਰੱਖਦੇ ਨੇ ਨਾਲ, ਤੇ ਇਦਾਂ ਹੀ ਤ੍ਰਿਸ਼ੂਲ ਰੱਖਣ ਦੀ ਵੀ ਗੱਲ ਹੋ ਰਹੀ ਹੈ।
ਦੇਖੋ ਜੀ, ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ, ਹਿੰਦੂ ਸਿੱਖ ਭਾਈ ਭਾਈ, ਬਟ ਜਿਹੜੇ ਕਿਸੇ ਵੀ ਤਰ੍ਹਾਂ ਦੇ ਮਤਲਬ ਗਲਤ ਅਨਸਰ ਜਿਹੜੇ ਆ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਤੇ ਹੁਣ ਇਹ ਸਰਕਾਰ ਅੱਗੇ ਮੰਗ ਰੱਖ ਰਹੇ ਹੋ ਕਿ ਹਿੰਦੂ ਸਮਾਜ ਨੂੰ ਵੀ ਤ੍ਰਿਸ਼ੂਲ ਨਾਲ ਰੱਖਿਆ ਜਾਏ?
ਆਲਰੇਡੀ ਪਹਿਲਾਂ ਵੀ ਮੰਗ ਰੱਖ ਚੁੱਕੇ ਆ, ਹੁਣ ਜਿਹੜਾ ਮਤਾ ਪਾਸ ਹੋਇਆ ਇਹਦੇ ਵਿੱਚ ਵੀ ਦੁਬਾਰਾ ਗਵਰਨਰ ਸਾਹਿਬ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਏ।